Montreal ਦੇ ਵਿੱਚ ਵੀ ਕਾਫੀ ਪੰਜਾਬੀ ਭਾਈਚਾਰੇ ਦੇ ਲੋਕ ਜਾ ਕੇ ਵਸੇ ਹੋਏ ਹਨ, ਜਿਨ੍ਹਾਂ ਦੇ ਵੱਲੋਂ ਸਮਾਜ ਸੇਵਾ ਨੂੰ ਲੈ ਕੇ ਬਹੁਤ ਚੰਗੇ ਚੰਗੇ ਕੰਮ ਕੀਤੇ ਜਾ ਰਹੇ ਹਨ। ਇੱਕ ਹੋਰ ਉਦਾਹਰਨ ਸਾਹਮਣੇ ਆ ਚੁੱਕੀ ਹੈ ਸਿੱਖ ਵਿਜ਼ਨ ਐਸੋਸੀਏਸ਼ਨ ਦੀ। ਇਸ ਐਸੋਸੀਏਸ਼ਨ ਦੇ ਵੱਲੋਂ ਸਮਾਜ ਦੀ ਭਲਾਈ ਦੇ ਲਈ ਬੜੇ ਚੰਗੇ ਕੰਮ ਕੀਤੇ ਜਾ ਰਹੇ ਹਨ, ਜਿਵੇਂ ਕਿ ਇਹਨਾਂ ਦੇ ਵੱਲੋਂ ਪਿਛਲੇ 13 ਸਾਲਾਂ ਤੋਂ Montreal ਦੇ ਵਿੱਚ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਵੱਧ ਚੜ੍ਹ ਕੇ Montreal ਵਾਸੀ ਖੂਨਦਾਨ ਕਰਨ ਦੇ ਲਈ ਪਹੁੰਚਦੇ ਹਨ। ਇਸ ਮੌਕੇ ਇਸ ਐਸੋਸੀਏਸ਼ਨ ਨੂੰ ਵਲੰਟੀਅਰਸ ਅਤੇ ਨੌਜਵਾਨਾਂ ਦਾ ਵੀ ਪੂਰਾ ਸਾਥ ਮਿਲਦਾ ਹੈ। Hamdard Media Group ਦੇ ਪੱਤਰਕਾਰ Montreal ਤੋਂ ਮਨਿੰਦਰ ਦੇ ਵੱਲੋਂ ਰਿਪੋਰਟ ਤਿਆਰ ਕੀਤੀ ਗਈ ਹੈ। ਇਸ ਐਸੋਸੀਏਸ਼ਨ ਦੇ ਪ੍ਰਬੰਧਕਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਦੇਖਦੇ ਹਾਂ ਪੂਰੀ ਰਿਪੋਰਟ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਅਸੀਂ ਕੈਨੇਡਾ Montreal ਦੇ ਵਿੱਚ ਹਾਂ ਤੇ ਨਾਲ ਹੀ ਡੋਰੀਆਂ ਵਰਦਨ ਦੇ ਵਿੱਚ ਹਾਂ ਤੇ ਸਿੱਖ ਵਿਜ਼ਨ ਹੈ ਜਿਹੜੀ ਸੰਸਥਾ ਹੈਗੀ ਹੈ, ਇਹਨਾਂ ਵੱਲੋਂ 13 ਸਾਲ ਤੋਂ ਜਿਹੜਾ ਖੂਨਦਾਨ ਕੈਂਪ ਜਿਹੜਾ ਹਰ ਵਾਰ ਲਗਾਇਆ ਜਾਂਦਾ ਹੈ। ਇਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਕਦੋਂ ਇਹਨਾਂ ਨੇ ਸੰਸਥਾ ਦੀ ਸਥਾਪਨਾ ਕੀਤੀ ਤੇ ਹੋਰ ਇਹ ਸਮਾਜ ਸੇਵਾ ਦੇ ਕਿਹੜੇ ਕਿਹੜੇ ਕੰਮ ਕਰਦੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਰ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਿੱਥੇ ਸਿੱਖ ਵਿਜ਼ਨ ਸੰਸਥਾ ਹੈਗੀ ਹੈ ਜੀ, 2013 ਦੇ ਵਿੱਚ ਆਪਾਂ ਇੱਥੇ ਲੋਕਲ ਸਿੰਘਾਂ ਨੇ ਇਕੱਠੇ ਹੋ ਕੇ ਇਹਦੀ ਸ਼ੁਰੂਆਤ ਕੀਤੀ ਸੀ ਜੀ।
ਜੀ।
ਅਤੇ ਅਸਲ ਦੇ ਵਿੱਚ ਹੋਂਦ ਵਿੱਚ ਤਾਂ ਪਹਿਲਾਂ ਹੀ ਆ ਗਈ ਸੀ ਇਹ ਸੰਸਥਾ, ਅਤੇ ਜਿਹੜੇ ਅਸੀਂ ਪ੍ਰੋਗਰਾਮ ਸੀਗੇ ਉਹ ਆਪਾਂ ਸਮੂਹ ਸ਼ਹੀਦਾਂ ਨੂੰ ਸਮਰਪਿਤ ਰੱਖੇ ਸੀਗੇ। ਜਿਵੇਂ ਜੂਨ ਦੇ ਮਹੀਨੇ ਦੇ ਵਿੱਚ ਅਕਾਲ ਤਖਤ ਦਾ ਢਹਿ ਢੇਰੀ ਹੋਣਾ, ਸਰਕਾਰ ਦਾ ਉਹ 'ਤੇ ਹਮਲਾ ਕਰਨਾ, ਅਤੇ ਉਹ ਸਮੂਹ ਸ਼ਹੀਦਾਂ ਨੂੰ ਸਮਰਪਿਤ, ਨਵੰਬਰ ਦੇ ਸ਼ਹੀਦਾਂ ਨੂੰ ਸਮਰਪਿਤ ਅਸੀਂ ਉਹ ਉਸ ਈਵੈਂਟ ਰੱਖੇ ਗਏ ਸੀ, ਜਿਹੜੇ ਸਟਾਰਟਿੰਗ 'ਚ ਅਸੀਂ ਰੱਖੇ ਸੀ ਦੋ ਈਵੈਂਟ। ਅਤੇ ਜਿਹੜਾ ਜੂਨ ਦਾ ਹੁੰਦਾ ਸੀ ਸਾਡਾ, ਉਹ ਅਸੀਂ ਜਿਹੜੇ ਬੇਘਰ ਲੋਕ ਨੇ ਉਹਨਾਂ ਵਾਸਤੇ ਲੰਗਰ ਲਾਈਦਾ ਸੀ ਆਪਾਂ ਜਾ ਕੇ, ਅਤੇ ਨਵੰਬਰ ਦੇ ਵਿੱਚ ਅਸੀਂ ਖੂਨਦਾਨ ਕੈਂਪ, ਇਸ ਤਰ੍ਹਾਂ ਸ਼ੁਰੂਆਤ ਹੋਈ ਸੀ ਜੀ। ਅਤੇ ਉਹ ਤੋਂ ਬਾਅਦ ਹੁਣ ਕਿਉਂ ਸੰਗਤਾਂ ਦਾ ਇੱਥੇ ਉਤਸ਼ਾਹ ਆ, ਅਤੇ ਇੱਕ ਵਾਰ ਜਿਹੜਾ ਖੂਨਦਾਨ ਕੈਂਪ ਲੱਗਦਾ ਸੀ, ਸੰਗਤਾਂ ਦੀ ਪੁਰਜ਼ੋਰ ਮੰਗ ਸੀ ਕਿ ਦੋ ਵਾਰ ਲੱਗਿਆ ਕਰੇ ਸਾਲ ਦੇ ਵਿੱਚ, ਅਤੇ ਆਪਾਂ ਜੂਨ ਦੇ ਵਿੱਚ ਵੀ ਫਿਰ ਬੋਦਰੀ ਡੋਰੀਆਂ 'ਚ ਸ਼ੁਰੂ ਕੀਤਾ ਜੀ, ਅਤੇ ਇਹ ਸਾਡਾ 13ਵਾਂ ਖੂਨਦਾਨ ਕੈਂਪ ਹੈ। ਹਾਂਜੀ, ਇਸ ਸੰਸਥਾ ਦੀ ਹੋਂਦ ਅਸਲ ਦੇ ਵਿੱਚ ਮਨਿੰਦਰ ਸਿੰਘ ਜੀ ਇਸ ਕਰਕੇ ਆਈ ਸੀ ਕਿ ਜਿਹੜਾ ਇੱਕ ਪੰਜਾਬੀਆਂ ਅਤੇ ਹੋਰ ਕਮਿਊਨਿਟੀ ਦੇ ਵਿੱਚ ਇੱਕ ਬ੍ਰਿਜ ਬਣੀ ਸੀ ਇਹ ਸੰਸਥਾ, ਕਿਉਂਕਿ ਆਪਣੇ ਸਾਰੇ ਵੀਰ ਜਿਹੜੇ ਹੈਗੇ ਆ ਉਹ ਆਪਣੇ ਆਪਣੇ ਥਾਈਂ ਮੁਹਾਰਤ ਰੱਖਦੇ ਆ, ਲੈਂਗੁਏਜ ਵੀ ਬੋਲ ਲੈਂਦੇ ਹੈਗੇ ਆ।
ਜੀ। ਜੀ।
ਅਤੇ ਉਹ ਉੱਥੋਂ ਸ਼ੁਰੂਆਤ ਹੋਈ ਸੀ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਆਪਾਂ ਇੱਕ ਕਮਿਊਨਿਟੀ ਦੇ ਵਿੱਚ ਹੀ ਆਪਣੀ ਜਿਹੜਾ ਹੈਗਾ ਸਿਮਟ ਕੇ ਰਹਿ ਜਾਂਦੇ ਹਾਂ, ਜਦ ਕਿ ਇਹ ਸਾਡੇ ਜਿਹੜੇ ਗੁਰਦੁਆਰਿਆਂ ਦੀ ਜਿਹੜੀ ਹੋਂਦ ਹੈ, ਇਹ ਪੁਰਾਣੀਆਂ ਪਾਠਸ਼ਾਲਾ ਸੀਗੀਆਂ, ਅਤੇ ਇਸ ਜਿਹੜੀ ਬਾਹਰ ਅਸੀਂ ਧਰਤੀ 'ਚ ਆ ਕੇ ਬੈਠੇ ਹਾਂ, ਇੱਥੇ ਬੜੀ ਲੋੜ ਹੈ ਕਿ ਇੱਕ ਬ੍ਰਿਜ ਬਣਿਆ ਜਾਵੇ, ਸਾਨੂੰ ਲੋਕਾਂ ਨੂੰ ਜਿਹੜੀ ਦੂਜੀ ਕਮਿਊਨਿਟੀਆਂ ਉਹਨਾਂ ਨੂੰ ਸਾਡੇ ਬਾਰੇ ਪਤਾ ਹੋਵੇ, ਸਾਡੇ ਇਤਿਹਾਸ ਬਾਰੇ ਪਤਾ ਹੋਵੇ।
ਜੀ। ਜੀ।
ਸੋ ਇਹ ਸਾਡਾ ਰੀਜਨ ਸੀ ਇਸ ਸੰਸਥਾ ਨੂੰ ਹੋਂਦ ਵਿੱਚ ਲਿਆਉਣ ਦਾ, ਅਤੇ ਉੱਥੋਂ ਅਸੀਂ ਇਹਦੀ ਸ਼ੁਰੂਆਤ ਕੀਤੀ ਆ। ਅਤੇ ਖਾਸ ਕਰਕੇ ਮੈਂ ਇੱਥੇ ਦੱਸਣਾ ਚਾਹਾਂਗਾ ਕਿ ਕੋਵਿਡ-19 ਦੇ ਵਿੱਚ ਕਿਉਂਕਿ ਉਦੋਂ ਬਹੁਤ ਇੰਟਰਨੈਸ਼ਨਲ ਸਟੂਡੈਂਟ ਆਏ ਸੀਗੇ ਅਤੇ ਖਾਸ ਕਰਕੇ Montreal ਦੇ ਵਿੱਚ ਜਿਹੜਾ ਰਿਫਿਊਜੀ ਕੇਸ ਹੈਗਾ ਬੜਾ ਲੱਗਦਾ ਹੈਗਾ, ਆਪਾਂ ਨੂੰ ਪਤਾ ਹੈਗਾ। ਅਤੇ ਕੋਵਿਡ-19 ਦੇ ਵਿੱਚ ਇਸ ਸੰਸਥਾ ਨੇ, ਸਾਰੇ ਵੀਰਾਂ ਨੇ ਰਲ ਕੇ ਇੱਕ ਚੰਗਾ ਉਪਰਾਲਾ ਕੀਤਾ। ਜਿਹੜੀ ਲੋਕਲ ਸੰਗਤ ਸੀ ਉਹਨਾਂ ਦੀ ਉਹਦੇ ਵਿੱਚ ਬੜੀ ਸ਼ਮੂਲੀਅਤ ਸੀ। ਸੋ ਆਪਾਂ ਘਰ ਘਰ ਜਿਹੜਾ ਸੇਵਾਵਾਂ ਦਿੱਤੀਆਂ, ਜਿਹੜਾ ਸੁੱਕਾ ਲੰਗਰ ਪਹੁੰਚਾਇਆ ਅਤੇ ਉਹਦੇ ਨਾਲ ਜਿਹੜੇ ਖਾਸ ਕਰਕੇ ਸਾਡੀਆਂ ਬੱਚੀਆਂ ਸੀਗੀਆਂ ਬਹੁਤ ਉਦੋਂ ਆਈਆਂ ਹੋਈਆਂ ਅਤੇ ਉਹ ਬਾਹਰ ਨਹੀਂ ਆ ਸਕਦੇ ਹੈਗੇ ਸੀਗੇ। ਇਹ ਪਰੇਡ ਹੈ ਉਹ ਤੁਹਾਡੀ ਸ਼ਮੂਲੀਅਤ, Montreal ਦੀ ਸੰਗਤ ਅਤੇ ਇਹ ਜਿਹੜੀ ਸੰਸਥਾ ਹੈਗੀ ਹੈ, ਇਹਨਾਂ ਨੇ ਮੋਹਰੀ ਹੁਣ ਤੱਕ ਦਾ ਰੋਲ ਅਦਾ ਕੀਤਾ ਹੈ, ਕਿਉਂਕਿ ਅਸੀਂ ਆਪਣੀ ਕਮਿਊਨਿਟੀ ਨੂੰ ਉੱਥੇ ਪੇਸ਼ ਕਰਦੇ ਹੈਗੇ ਹਾਂ। ਹਰ ਸਾਲ ਅਸੀਂ ਉੱਥੇ ਜਾਂਦੇ ਹਾਂ ਔਰ ਜਿਹੜੀ ਕੈਨੇਡਾ ਡੇ ਪਰੇਡ ਹੁੰਦੀ ਹੈ, ਜਦ ਕਿ ਉਹ ਪਿਛਲੇ 1-2 ਸਾਲਾਂ ਵਿੱਚ ਕੋਈ ਪੋਲੀਟੀਕਲ ਰੀਜ਼ਨ ਕਰਕੇ ਬੰਦ ਹੋ ਗਈ ਆ, ਪਰ ਆਪਾਂ 10 ਸਾਲ ਤੱਕ ਉੱਥੇ ਜਾਂਦੇ ਰਹੇ ਹਾਂ। ਹੋਰ ਬਾਕੀ ਜਦੋਂ ਵੀ ਕੋਈ ਸਾਡੇ ਤੱਕ ਪਹੁੰਚ ਕਰਦਾ ਹੈ ਤਾਂ ਸਾਡੀ ਸਾਰੇ ਵੀਰਾਂ ਦੀ ਇਹ ਕੋਸ਼ਿਸ਼ ਹੁੰਦੀ ਆ ਕਿ ਉਹਦੀ ਹੈਲਪ ਕੀਤੀ ਜਾਵੇ ਜੀ।
ਤੇ
45 ਹਾਰਡਵੁੱਡ ਬੁਲਵਾਰਡ 'ਤੇ ਵੋਦਰੀ ਡੋਰੀਆਂ ਦੇ ਵਿੱਚ ਸੈਂਟ ਬਾਪਟਿਸਟ ਹੈਗੀ ਆ, ਇੱਕ ਚਰਚ ਹੈ, ਉਹਦੇ ਵਿੱਚ ਆਪਾਂ ਪਿਛਲੇ ਸਾਲ ਸ਼ੁਰੂ ਕੀਤਾ ਸੀ, ਕਿਉਂਕਿ ਪਿਛਲੇ 13 ਸਾਲਾਂ ਤੋਂ ਲਸਾਲ ਦੇ ਵਿੱਚ ਇਹ ਨਵੰਬਰ ਮਹੀਨੇ 'ਚ ਕੈਂਪ ਲੱਗਦਾ।
ਜੀ।
ਸੋ ਜੂਨ ਦੇ ਮਹੀਨੇ ਅਸੀਂ ਪਿਛਲੇ ਸਾਲ ਤੋਂ ਸ਼ੁਰੂ ਕੀਤਾ ਔਰ ਇਹ ਵੋਦਰੀ ਦੇ ਵਿੱਚ ਸਾਡਾ ਦੂਜਾ ਕੈਂਪ ਹੈ ਜੀ। ਸੋ 8 ਜੂਨ ਨੂੰ ਜਿਹੜਾ ਕਿ ਸੰਡੇ ਐਤਵਾਰ ਬਣਦਾ ਹੈਗਾ, 10 ਤੋਂ 4 ਇਹ ਜਿਹੜਾ ਕੈਂਪ ਹੈਗਾ ਉਹ ਜਾਰੀ ਰਹੂਗਾ। ਅਤੇ ਅਸੀਂ ਆਸ ਕਰਦੇ ਹਾਂ ਕਿ ਕਿਉਂਕਿ ਸੰਗਤਾਂ ਖਾਸ ਕਰਕੇ ਇੱਕ ਹੁੰਦਾ ਜਿਵੇਂ ਇੱਕ ਸ਼ਹੀਦੀ ਨੂੰ, ਇਹ ਸ਼ਹੀਦਾਂ ਨੂੰ ਸਮਰਪਿਤ ਹੁੰਦਾ, ਅਤੇ ਈਵਨ ਜਿਹੜੇ ਬਲੱਡ ਨਹੀਂ ਵੀ ਦੇ ਸਕਦੇ ਉਹ ਵੀ ਉੱਥੇ ਪਹੁੰਚ ਕੇ ਆਪਣੀ ਹਾਜ਼ਰੀ ਜ਼ਰੂਰ ਲਵਾਉਂਦੇ ਆ। ਇਹ ਇੱਕ ਰਵਾਇਤ ਬਣ ਚੁੱਕੀ ਹੈ ਸਾਡੀ 13-14 ਸਾਲਾਂ ਤੋਂ। ਸੋ ਉਹਨਾਂ ਸਾਰਿਆਂ ਦਾ ਧੰਨਵਾਦ ਹੈ ਜੀ।
ਮੇਰਾ ਨਾਮ ਜੀ ਲਖਬੀਰ ਸਿੰਘ ਆ। ਜਿਹੜੀ ਸੰਸਥਾ ਦੇ ਬਾਰੇ ਤੁਹਾਨੂੰ ਭਾਈ ਸਾਹਿਬ ਨੇ ਬੜੇ ਵਿਸਤਾਰ ਨਾਲ ਸਾਰਾ ਕੁਝ ਦੱਸ ਦਿੱਤਾ ਹੈ। ਸਭ ਤੋਂ ਪਹਿਲੇ ਇਹ ਭਾਈ ਸਾਹਿਬ ਮੁੱਖ ਸੇਵਾਦਾਰ ਰਹੇ ਬਹੁਤ ਲੰਬਾ ਸਮਾਂ ਤੇ ਵਾਹਿਗੁਰੂ ਨੇ ਜਿਸ ਤਰ੍ਹਾਂ ਹਰ ਇੱਕ ਦੀ ਵੱਖ-ਵੱਖ ਡਿਊਟੀ ਲਾਈ ਹੁੰਦੀ ਹੈ, ਕੁਛ ਪਿਛਲੇ 8 ਸਾਲਾਂ ਤੋਂ ਦਾਸ ਨੂੰ ਇਹ ਜਿਹੜੀ ਸੇਵਾ ਮਿਲੀ ਹੈ।
ਜੀ।
ਮੈਂ ਇਹਨਾਂ ਦੀ ਗੱਲ ਨੂੰ ਹੀ ਵੱਡਾ ਕਰਦਿਆਂ ਹੋਇਆਂ ਦੱਸਣਾ ਚਾਹੁੰਦਾ ਕਿ ਬਣੇ ਹੋਏ ਰਸਤਿਆਂ 'ਤੇ ਸਾਰੇ ਹੀ ਚੱਲਦੇ ਆ। ਮੈਨੂੰ ਇਸ ਗੱਲ ਦਾ ਮਾਣ ਹੈ, ਪ੍ਰਾਊਡ ਹੈ ਕਿ ਸਿੱਖ ਵਿਜ਼ਨ ਨਵੇਂ ਰਸਤੇ ਕੱਢ ਰਹੀ ਹੈ।
ਜੀ।
ਸਾਡੇ ਗੁਰਦੁਆਰਿਆਂ ਦੇ ਵਿੱਚ ਧਰਮ ਪ੍ਰਚਾਰ ਸਾਡੇ ਬੱਚਿਆਂ ਵਾਸਤੇ, ਸਾਡੀ ਕਮਿਊਨਿਟੀ ਵਾਸਤੇ ਬਹੁਤ ਸਾਰੇ ਐਫਰਟਸ ਹੁੰਦੇ ਆ, ਪਰ ਸਿੱਖ ਵਿਜ਼ਨ ਨੇ ਜਿਸ ਤਰ੍ਹਾਂ ਭਾਈ ਸਾਹਿਬ ਨੇ ਦੱਸਿਆ ਕਿ ਇੱਕ ਬ੍ਰਿਜ ਬਣ ਕੇ ਲੋਕਲ ਕਮਿਊਨਿਟੀ ਦੇ ਵਿੱਚ ਅਸੀਂ ਸਿੱਖ ਕੀ ਆ, ਸਿੱਖਾਂ ਦੀ ਜਿਹੜੀ ਰਹਿਣੀ ਔਰ ਸਿੱਖ ਜਿਹੜੀ ਡੈਫੀਨੇਸ਼ਨ ਇੱਕ ਸਿੱਖ ਦੀ ਉਹ ਕਿੱਦਾਂ ਦੀ ਆ, ਜਿਹੜਾ ਗੁਰੂ ਨਾਨਕ ਦਾ ਸਿੱਖ ਆ ਉਹ ਸਾਰਿਆਂ ਨੂੰ ਨਾਲ ਲੈ ਕੇ ਪਿਆਰ ਦੇ ਨਾਲ ਹਰ ਇੱਕ ਕੰਮ ਦੇ ਵਿੱਚ ਕਿਸ ਤਰ੍ਹਾਂ ਐਫਰਟ ਪਾਉਂਦਾ ਹੈ, ਉਹ ਸਿੱਖ ਵਿਜ਼ਨ ਕਰਦੀ ਆ। ਔਰ ਮੈਨੂੰ ਇਸ ਗੱਲ ਦਾ ਪ੍ਰਾਊਡ ਆ ਕਿ ਜਿਸ ਤਰ੍ਹਾਂ ਭਾਈ ਸਾਹਿਬ ਨੇ ਦੱਸਿਆ ਕਿ ਜਦੋਂ ਕੋਵਿਡ ਦੇ ਵਿੱਚ ਬਹੁਤ ਸਾਰੇ ਸਟੂਡੈਂਟ, ਮੈਨੂੰ ਇੱਕ ਗੱਲ ਮੇਰੇ ਅੱਜ ਵੀ ਮਨ ਨੂੰ ਟੁੰਬਦੀ ਹੈ ਕਿ ਅਸੀਂ ਕਿੱਦਾਂ ਇੱਕ ਦੂਜੇ ਨਾਲ ਇੰਟਰਕਨੈਕਟ ਹੁੰਨੇ ਆ। ਇੱਕ ਜਦੋਂ ਬੇਟੀ ਨੇ ਕਾਲ ਕੀਤੀ ਤੇ ਉਹ ਆਂਧਰਾ ਪ੍ਰਦੇਸ਼ ਤੋਂ ਸੀ, ਤੇ ਜਦੋਂ ਉਹਨੇ ਤੇਲਗੂ ਬੋਲਿਆ, ਮੈਂ ਉੱਥੇ ਰਿਹਾ ਹੈਦਰਾਬਾਦ, ਤੇ ਮੈਂ ਉਹਨੂੰ ਤੇਲਗੂ 'ਚ ਗੱਲਬਾਤ ਕੀਤੀ। ਉਹ ਜਿੱਦਣ ਉਹਨੂੰ ਦੇਣ ਜਾਣਾ ਸੀ ਫੂਡ, ਉਹ ਕਹਿੰਦੀ, "ਸਰ, ਤੁਸੀਂ ਜ਼ਰੂਰ ਆਇਓ।" ਮੈਂ ਇੱਕ ਮੇਰੇ ਫਰੈਂਡ ਦੇ ਨਾਲ ਉੱਥੇ ਗਿਆ, ਉਹ ਰੀਅਲੀ ਮੈਨੂੰ ਇਦਾਂ ਮਿਲੀ ਕਿ ਜਿੱਦਾਂ ਮੇਰੀ ਆਪਣੀ ਬੇਟੀ ਹੁੰਦੀ ਹੈ। ਸੋ ਇਹ ਅਪਣੱਤ ਸਿੱਖੀ ਦੇ ਵਿੱਚ ਉੱਭਰ ਕੇ ਆਉਂਦੀ ਹੈ। ਅਸੀਂ ਹਰੀ ਸਿੰਘ ਨਲੂਆ ਦੀ ਗੱਲ ਕਰਦੇ ਹਾਂ ਕਿ ਉੱਥੇ ਉਸ ਸਮੇਂ ਬੀਬੀਆਂ ਜਿਹੜੀਆਂ ਸੀਗੀਆਂ, ਉਹ ਕਹਿੰਦੀਆਂ ਸਾਨੂੰ ਇੱਦਾਂ ਦਾ ਸਾਡਾ ਬੱਚਾ ਹੋਣਾ ਚਾਹੀਦਾ ਜਾਂ ਸਾਡਾ ਇੱਦਾਂ ਦਾ ਸਿਰ ਦਾ ਸਾਈਂ ਹੋਣਾ ਚਾਹੀਦਾ, ਔਰ ਮੈਨੂੰ ਇਸ ਗੱਲ ਦਾ ਪ੍ਰਾਊਡ ਹੈ।
Montreal ਤੋਂ ਮਨਿੰਦਰ ਦੀ ਖਾਸ ਰਿਪੋਰਟ ਹਮਦਰਦ ਟੀਵੀ ਦੇ ਲਈ।